ਪੰਜਾਬ ਦਾ ਹਰ ਕਿਸਾਨ ਦਿੱਲੀ ਨੂੰ ਰਵਾਨਾ ਹੋ ਚੱਲਿਆ ਤੇ ਹਰ ਕਿਸਾਨ ਆਪਣੇ ਵੱਲੋਂ ਹਿੱਸਾ ਪਾ ਰਿਹਾ। किसानों के समर्थन में विशाल भंडारा लंगर गांव ਪੋਹਲੀ, ਜੀਂਦ, ਹਰਿਆਣਾ। ਹਰਿਆਣਾ ਦੇ ਕਿਸਾਨ ਭਰਾਵਾਂ ਨੇ ਲੱਸੀ ਦਾ ਲੰਗਰ, ਦੇਖੋ ਲੱਸੀ ਦਾ ਲੰਗਰ। ਕਿਸਾਨ ਏਕਤਾ ਜਿੰਦਾਬਾਦ। ਰੋਟੀ ਪਾਣੀ ਦਾ। ਮਾਵਾਂ ਨੇ ਹਿੱਸਾ ਪਾਇਆ ਲੰਗਰ ਦੇ ਵਿੱਚ। ਗੁਰੂ ਨਾਨਕ ਦੇਵ ਜੀ, ਸ਼ਹੀਦ ਊਧਮ ਸਿੰਘ, ਮਹਾਨ ਯੋਧਿਆਂ ਦੀ ਧਰਤੀ, ਜਿੱਥੇ ਲੰਗਰ ਅੰਨਦਾਤਾ ਕੋਈ ਵੀ ਭੁੱਖਾ ਨਾ ਰਹੇ, ਹਰ ਕੋਈ ਆਪਣਾ ਹਿੱਸਾ ਪਾ ਰਿਹਾ। ਕਿਸਾਨ ਆਪਣੇ ਵੱਲੋਂ ਹਿੱਸਾ ਪਾਉਣ ਤੇ ਲੱਗਿਆ ਹੋਇਆ, ਕੋਈ ਭੁੱਖਾ ਨਾ ਰਹੇ। ਕਿਸਾਨ ਏਕਤਾ ਜਿੰਦਾਬਾਦ। ਪੰਜਾਬ ਅਤੇ ਹਰਿਆਣੇ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਇੰਨੀ ਸਪੋਰਟ ਕਰਨ। ਇੰਨੀ ਸਪੋਰਟ ਹੋ ਰਹੀ ਆ। ਮੋਦੀ, ਤੇਰੇ ਕਾਲੇ ਕਾਨੂੰਨਾਂ ਨੂੰ ਰੱਦ ਕਰ, ਚੰਗਾ ਹੋਵੇ, ਆਪਦੇ ਕਾਨੂੰਨ ਵਾਪਸ ਲੈ ਲੈ, ਕਿਤੇ ਫਿਰ ਪਛਤਾਉਣਾ ਨਾ ਪਵੇ।